ਬ੍ਰੇਕ ਤੋਂ ਬਾਅਦ ਸਾਡੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਖਹਿੜਾ ਸਾਹਿਬ, ਤੁਹਾਡਾ ਵੀ ਸਵਾਗਤ ਹੈ ਜੀ। ਸੋ ਖਹਿੜਾ ਸਾਹਿਬ, ਉਹ ਵੀ ਵਕਤ ਸੀ ਕਿ ਸੰਤ ਬਾਬਾ ਬਲਬੀਰ ਸਿੰਘ ਜੀ ਨੂੰ ਸੜਕਾਂ ਵਾਲਾ ਬਾਬਾ ਕਿਹਾ ਜਾਂਦਾ ਸੀ। ਫਿਰ ਉਹਨਾਂ ਬਾਬਾ ਨਾਨਕ ਦੀ ਚਰਨ ਛੋਹ ਪਵਿੱਤਰ ਕਾਲੀ ਵੇਈਂ, ਜੋ ਪ੍ਰਦੂਸ਼ਿਤ ਹੋ ਚੁੱਕੀ ਸੀ, ਇਸ ਦੀ ਕਾਰ ਸੇਵਾ ਸੰਭਾਲ ਕੇ ਜਦੋਂ ਸੇਵਾ ਕੀਤੀ ਤਾਂ ਉਸ ਵੇਲੇ ਦੇ ਰਾਸ਼ਟਰਪਤੀ ਡਾਕਟਰ ਅਬਦੁਲ ਕਲਾਮ ਸਾਹਿਬ ਅਖਬਾਰ ਪੜ੍ਹ ਕੇ ਬਾਬਾ ਜੀ ਨੂੰ ਸਲਾਮ ਕਰਨ ਦੇ ਆਉਣ ਉਪਰੰਤ ਪੰਜਾਬ ਸਰਕਾਰ ਨੂੰ ਉਦੋਂ ਜਾਗ ਆਈ ਸੀ। ਇਹ ਕਹਾਣੀ ਕੀ ਹੈ, ਇਸ ਦੇ ਬਾਰੇ ਜ਼ਰੂਰ ਦੱਸੋ ਸਾਡੇ ਦਰਸ਼ਕਾਂ ਨੂੰ।
ਦੇਖੋ, ਗੱਲ ਹੈਗੀ ਆ ਕਿ ਸੀਚੇਵਾਲ ਪਿੰਡ ਜਿਹੜਾ ਨਾ, ਉੱਥੇ ਸੰਤ ਬਾਬਾ ਅਵਤਾਰ ਸਿੰਘ ਦਾ ਡੇਰਾ ਸੀ।
ਹਾਂਜੀ। ਜੀ।
ਸੰਤ ਅਵਤਾਰ ਸਿੰਘ ਦੇ ਡੇਰੇ ਦੇ ਇਹ ਮਤਲਬ ਉੱਥੇ ਗੱਦੀ ਨਸ਼ੀਨ ਬਣ ਗਏ ਆ, ਠੀਕ ਆ।
ਠੀਕ।
ਇਹਨਾਂ ਨੇ ਉਹ ਸੇਵਾ ਕੀਤੀ, ਇਹਨਾਂ ਨੇ ਸ਼ਾਦੀ ਨਹੀਂ ਕਰਵਾਈ, ਪੜ੍ਹੇ ਲਿਖੇ ਆ, ਕਾਲਜ ਪੜ੍ਹੇ ਹੈਗੇ ਆ, ਲੇਕਿਨ ਉਹਨਾਂ ਦ੍ਰਿਸ਼ਟੀ ਸੀ ਵੀ ਸਾਫ਼ ਆਲਾ ਦੁਆਲਾ ਸਾਫ਼ ਕਰਨਾ, ਪ੍ਰਦੂਸ਼ਣ ਨੂੰ ਸਾਫ਼ ਕਰਨਾ।
ਹੂੰ।
ਸਭ ਤੋਂ ਪਹਿਲਾਂ ਸੜਕਾਂ ਵਾਲਾ ਬਾਬਾ ਬਣੇ, ਉਹਨਾਂ ਸਾਰੀਆਂ ਸੜਕਾਂ ਸਾਫ਼ ਕੀਤੀਆਂ, ਸੜਕਾਂ ਚੌੜੀਆਂ ਕੀਤੀਆਂ, ਲੋਕਾਂ ਰਾਹ ਨੱਪੇ ਹੋਏ ਸੀਗੇ, ਰਸਤੇ ਸਾਫ਼, ਰਸਤੇ ਚੌੜੇ ਕੀਤੇ। ਫਿਰ ਉਹ ਰਸਤੇ ਜੋ ਚੌੜੇ ਹੋ ਗਏ, ਉਹਨਾਂ 'ਤੇ ਪਲਾਂਟੇਸ਼ਨ ਕੀਤੀ, ਠੀਕ ਆ।
ਹੂੰ। ਹਾਂਜੀ।
ਉਹ ਇੱਕ ਨਵੇਂ ਇੱਕ ਯੁੱਗ ਦੀ ਸ਼ੁਰੂਆਤ ਹੋਈ ਸੀ।
ਹੂੰ।
ਕੱਚੇ ਰਾਹ ਵੀ ਉਹਦੇ ਪੱਕੇ ਰਾਹਾਂ ਵਰਗੇ ਸੀਗੇ, ਇੰਨੇ ਇੰਨੇ ਪੱਧਰੇ 'ਤੇ ਲੈਵਲਿੰਗ ਕੀਤੀ ਸੀ, ਕੱਚੇ ਰਾਹ ਵੀ ਸੜਕਾਂ ਵੀ ਪੱਕੇ, ਤੇ ਸੜਕਾਂ ਬਾਬਾ ਕਹਿੰਦੇ ਸੀ ਉਹਨਾਂ ਨੂੰ।
ਹੂੰ।
ਉਹਨਾਂ ਨੇ ਕਿਤੇ ਵੀ ਕਿਸੇ ਨੇ ਸੇਵਾ ਮੰਗਣੀ, ਸਾਰਾ ਸਾਡੇ ਰਸਤੇ ਸਾਫ਼ ਕਰਾ ਦਿਓ, ਸਾਡਾ ਰਾਹ ਕਢਾ ਦਿਓ, ਕਢਾ ਦੇਣੀ ਜਾ ਕੇ, ਉਹਨੇ ਆਪ ਖੜ੍ਹ ਜਾਣਾ ਜਾ ਕੇ। ਤੇ ਸੱਚ ਦੇ ਮੂਹਰੇ ਖੜ੍ਹਦਾ ਕੋਈ ਨਹੀਂ, ਅੰਧੇਰਾ ਦੂਰ ਹੋ ਜਾਂਦਾ।
ਬਿਲਕੁਲ ਜੀ। ਹੂੰ।
ਇੱਕ ਵਾਰੀ ਉਹ ਕੋਈ ਬੰਦਾ ਕਹਿੰਦਾ ਆਲੂ ਵਾਲੇ ਖੇਤ ਸੀ, ਉਹ ਕਹਿੰਦਾ ਮੈਂ ਸੜਕ ਲੰਘਣ ਨਹੀਂ ਦੇਣੀ।
ਅੱਛਾ ਜੀ।
ਤੇ ਬਾਬਾ ਜੀ ਕੋਲ ਗਏ, ਉਹਨੂੰ ਕਹਿੰਦੇ ਭਾਈ ਗੱਲ ਸੁਣ, ਤੂੰ ਮੰਨਦਾ ਕਿਹਨੂੰ ਆ? ਕਹਿੰਦਾ ਗੁਰੂ ਗ੍ਰੰਥ ਸਾਹਿਬ ਨੂੰ।
ਹੂੰ।
ਕਹਿੰਦੇ ਕਿਤੇ ਲਿਖਿਆ ਉੱਥੇ ਵੀ ਲੋਕਾਂ ਦੇ ਰਾਹ ਰੋਕੇ ਜਾਣ? ਤੂੰ ਗੁਰੂ ਗ੍ਰੰਥ ਸਾਹਿਬ ਕਿਉਂ ਪੜ੍ਹਦਾ, ਤੂੰ ਗੁਰਦੁਆਰੇ ਕਿਉਂ ਜਾਂਦਾ? ਇਸ ਲਈ ਜਾਂਦਾ ਕਿ ਤੇਰੇ ਰਾਹ ਸਾਫ਼ ਹੋਵੇ।
ਹੂੰ, ਬਿਲਕੁਲ।
ਜੇ ਤੂੰ ਆਪਣੇ ਰਾਹ ਸਾਫ਼ ਕਰਨ ਲਈ ਪਾਠ ਕਰਦਾ, ਫਿਰ ਲੋਕਾਂ ਦੇ ਰਾਹ ਕੰਡੇ ਤੇ ਨਾ ਬੀਜ।
ਹੂੰ। ਹੂੰ।
ਤੇ ਉਹ ਬਾਬੇ ਦੇ ਪੈਰੀਂ ਪੈ ਗਿਆ ਤੇ ਉਹਨੇ ਟਰੈਕਟਰ ਵੀ ਕੋਲੋਂ ਦਿੱਤਾ ਤੇ ਕਹਿੰਦਾ ਮੇਰਾ ਜਿਹੜਾ ਥਾਂ ਆਉਂਦਾ ਵਾਹ ਲਓ।
ਹੂੰ।
ਮਤਲਬ ਇੱਦਾਂ ਦੀਆਂ ਗੱਲਾਂ ਹੋਈਆਂ ਲੋਕਾਂ ਨੂੰ ਕਨਵਿੰਸ ਕਰਨ, ਕਿਉਂ ਬਾਬੇ ਨਾਨਕ ਨੇ ਲੋਕਾਂ ਨੂੰ ਕਨਵਿੰਸ ਕੀਤਾ ਸੀ ਵੀ ਤੁਸੀਂ ਇਹ ਇਹ ਦੁਰਵਿਚਾਰ ਛੱਡ ਦਿਓ, ਤੁਸੀਂ ਚੰਗੇ ਪਾਸੇ ਆ ਜਾਓ।
ਹਾਂਜੀ। ਹੂੰ।
ਸਿਰਫ ਉਸੇ ਰਾਹ ਮਾਰਗ 'ਤੇ ਚੱਲ ਕੇ ਵੀ ਸੰਤ ਸੀਚੇਵਾਲ ਉਹਨਾਂ ਦੇ ਸੱਚੇ ਸੁੱਚੇ ਪੁੱਤ ਬਣ ਕੇ ਕੰਮ ਕਰ ਰਹੇ ਆ, ਠੀਕ ਆ ਜੀ।
ਜੀ।
ਜੇ ਉਹਨਾਂ ਨੇ ਕਾਲੀ ਵੇਈਂ ਦੀ ਗੱਲ ਚੱਕੀ ਆ, ਕਾਲੀ ਵੇਈਂ ਦੀ ਮੀਟਿੰਗ ਇੱਥੇ ਹੋਈ ਸੀ ਆਪਣੇ ਜਲੰਧਰ ਹੋਈ, ਵੀ ਕਾਲੀ ਵੇਈਂ ਅਪਵਿੱਤਰ ਹੋ ਗਈ ਆ, ਬਾਬੇ ਨਾਨਕ ਦੀ ਚਰਨ ਛੋਹ ਮਤਲਬ ਹੈਗੀ ਆ।
ਹੂੰ।
ਮੇਰੇ ਇੱਕ ਦੋਸਤ ਅਵਲੀਸ ਆ, ਉਹਨੇ ਲਿਖਿਆ ਸੀ ਕਾਲੀ ਵੇਈਂ ਦੇ ਤੇ ਬਾਬੇ ਨਾਨਕ ਦੇ ਵਿੱਚ ਨਾ ਕਵਿਤਾ ਲਿਖੀ, ਦੋ ਅੱਖਰ ਦੀ ਲਾਈਨ ਦੀ ਲਿਖੀ ਸੀ।
ਜੀ।
ਕਹਿੰਦਾ ਇਹ ਉਹ ਕਾਲੀ ਵੇਈਂ ਆ ਜਿਹਨੇ ਸਮੁੰਦਰ ਨੂੰ ਤਿੰਨ ਦਿਨ ਆਪਣੀ ਜਗ੍ਹਾ ਤੇ ਸਮਝ ਦਿੱਤੀ।
ਹੂੰ। ਹੂੰ। ਹੂੰ।
ਤਿੰਨ ਦੀ ਚੁੰਬੀ ਤੋਂ ਬਾਅਦ ਹੀ ਉਹਨਾਂ ਨੇ ਜਪਜੀ ਸਾਹਿਬ ਦਾ ਉਚਾਰਨ ਕੀਤਾ ਸੀਗਾ ਉਸ ਕਾਲੀ ਵਿੱਚ ਬਾਬੇ ਨਾਨਕ ਨੇ।
ਜੀ, ਜੀ। ਹੂੰ।
ਤੇ ਬਾਬੇ ਨਾਨਕ ਦੀ ਉਸ ਜਿਹੜੀ ਪਵਿੱਤਰ ਜ਼ਮੀਨ ਸੀਗੀ ਕਾਲੀ ਵੇਈਂ, ਉਹ ਪ੍ਰਦੂਸ਼ਿਤ ਨਹੀਂ ਲੋਕਾਂ ਨੇ ਕਰਤੀ, ਲੋਕਾਂ ਨੇ ਵਾਹ ਲਈ,
ਹੂੰ। ਹਾਂਜੀ।
ਸੈਂਕੜੇ ਏਕੜ ਲੋਕਾਂ ਨੇ ਵਾਹ ਲਈ ਆ ਖੇਤ। ਉੱਦਾਂ ਬਾਬੇ ਨਾਨਕ ਨੂੰ ਮੰਨਦੇ ਆ, ਪੈਲੀ ਉਹਦੀ ਜ਼ਮੀਨ ਵਾਹ ਕੇ ਜ਼ਮੀਨ ਬੇੜਾ ਗਰਕ ਕਰਤਾ।
ਹੂੰ।
ਕਾਲੀ ਵੇਈਂ ਅਸੀਂ ਦੇ ਅਸੀਂ ਪਸ਼ੂ ਚਾਰੇ ਉੱਥੇ, ਅਸੀਂ ਮੱਝਾਂ ਨਵਾਈਆਂ, ਕੋਈ ਜ਼ਮਾਨਾ ਸੀ ਅਸੀਂ ਮੱਸਿਆ ਵੀ ਨਹਾਉਣ ਜਾਂਦੇ ਤੇ ਕਾਲੀ ਵੇਈਂ ਦੇ ਉਹ ਵੇਈਂ ਲਾਗੇ ਉਹ 'ਚ ਨਹਾਉਂਦੇ ਸੀ, ਇੱਥੇ ਬਾਬਾ ਨਾਨਕ ਹੁੰਦੇ ਸੀਗੇ। ਤੇ ਉਹ ਖਤਮ ਹੋ ਗਈ ਸੀ, ਸਰੋਵਰ ਬਣਾਉਣਾ ਪੈ ਗਿਆ।
ਹੂੰ।
ਸੰਤ ਸੀਚੇਵਾਲ ਨੇ ਉਹ ਕਹਿੰਦੇ ਕਿੱਦਾਂ ਬੜੀ ਗੋਸ਼ਟੀ ਹੋਈ ਜਲੰਧਰ, ਲਾਂਬੜਾ ਸਾਥ ਵਾਲਿਆਂ ਨੇ ਕੀਤੀ ਸੀਗੀ।
ਹਾਂਜੀ।
ਤੇ ਉਹ ਜਦੋਂ ਗੋਸ਼ਟੀ ਬਾਬਾ ਕਹਿੰਦੇ ਵੀ ਇੱਦਾਂ ਥੋੜ੍ਹਾ ਗੱਲਾਂ ਕਰਨੀਆਂ, ਚਲੋ ਸ਼ੁਰੂ ਕਰੀਏ।
ਹੂੰ।
ਉਹ ਕਹਿੰਦੇ ਇੱਥੋਂ ਚਲੇ ਗਏ, ਸ਼ਾਮ ਨੂੰ ਜਾ ਕੇ ਅਰਦਾਸ ਕੀਤੀ, ਸ਼ੁਰੂ ਕਰਤੀ ਸੇਵਾ।
ਹੂੰ।
ਸੇਵਾ ਕਰਨ ਤੋਂ ਬਾਅਦ ਕਰਮ ਉਹਨਾਂ ਨੂੰ ਮੌਕੇ ਦੀ ਰਾਜਨੀਤੀ ਨੇ, ਅਕਾਲੀ ਸਰਕਾਰ ਨੇ ਸਿਫਾਰਿਸ਼ ਸੀਗੀ, ਉਹਨਾਂ ਨੂੰ ਕਟਾਪਾ ਵੀ ਚਾੜਿਆ ਵੀ ਜੇ ਬਾਬੇ ਨੇ ਇੱਦਾਂ ਕਰ ਲਿਆ ਤੇ ਇਹ ਛਾ ਜਾਣਾ ਬਾਬੇ ਨੇ, ਇਹ ਨਹੀਂ ਚੰਗਾ ਕੰਮ ਕਰ ਰਿਹਾ।
ਹਾਂਜੀ। ਹੂੰ।
ਉਹਨਾਂ ਦੇ ਕੇਸ ਵੀ ਪਾਏ, ਲੇਕਿਨ ਮਾਰਗ ਸੱਚਾ ਸੀਗਾ, ਸਾਰੇ ਕੇਸ ਖਤਮ ਹੋ ਗਏ।
ਹੂੰ।
ਫਿਰ ਇੱਕ ਸੌ ਸੱਠ ਕਿਲੋਮੀਟਰ ਕਾਲੀ ਵੇਈਂ ਆ, ਉਹਦੀ ਪੂਰੀ ਪੂਰੀ ਸੇਵਾ ਕੀਤੀ, ਘਾਟ ਬਣਾਏ ਸੰਗਤ ਦੇ ਸਹਿਯੋਗ ਨਾਲ। ਆਹ ਬਾਬਾ ਜੀ ਵਿੱਚ ਵੜ ਗਿਆ, ਸੱਪਾਂ ਦੇ ਸੱਪਾਂ ਨੂੰ ਬਾਹਰ ਕੱਢਿਆ, ਫਿਣਸੀਆਂ ਫੋੜੇ ਹੋ ਜਾਂਦੇ ਸੀ, ਜਿੱਥੇ ਜਾਣਾ ਉੱਥੇ ਬਹਿ ਜਾਣਾ ਉਹਨਾਂ ਨੇ, ਆਹ ਬੂਟੀ ਕੱਢਣੀ, ਵਿੱਚ ਵੜ ਜਾਣਾ, ਲਿਬੜ ਜਾਣਾ, ਜੜ੍ਹਾਂ ਜਿਹੀਆਂ ਹੁੰਦੀਆਂ ਸੀਗੀਆਂ, ਕੰਮ ਕਰਨਾ।
ਜੀ, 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 ਜੀ। ਹੂੰ।
ਅਤੇ ਉਹ ਕੰਮ ਕਰਕੇ ਕਿੱਥੋਂ ਅਸੀਂ ਨਾਲ ਜਾਂਦੇ ਰਹੇ ਉਦੋਂ, ਕਵਰੇਜ ਕਰਨਾ ਹੁੰਦਾ ਸੀ।
ਹੂੰ।
ਅਤੇ ਇੱਕ ਵਾਰੀ ਨਾ ਉੱਥੇ ਉਹਨਾਂ ਨੇ ਬੂਟੀ ਕਢਾਉਣੀ ਸੀਗੀ, ਬੂਟੀ ਕਢਾਉਣ 'ਤੇ ਡੀ ਸੀ ਨਾਲ ਗਿਆ, ਉਦੋਂ ਹੁੰਦੇ ਸੀਗੇ ਰਕੇਸ਼ ਕੁਮਾਰ ਵਰਮਾ।
ਹਾਂਜੀ। ਜੀ।
ਤੋਂ ਸੱਦਿਆ ਉਹਨਾਂ ਨੇ, ਐਕਸ਼ਨ ਸੱਦਿਆ ਵੀ ਆਪਾਂ ਬੂਟੀ ਕਢਾਉਣ ਲਈ ਕਿੰਨੇ ਪੈਸੇ ਲੱਗਣਗੇ।
ਹੂੰ।
ਉਹ ਕਹਿੰਦੇ ਵੀ ਜੇ ਸਾਰੀ ਕਢਾਈਏ ਤਾਂ ਇੰਨਾ ਖਰਚ, ਚੌਦਾਂ ਕੁ ਲੱਖ ਰੁਪਏ ਖਰਚਾ ਆਉਣਾ।
ਹੂੰ।
ਅਤੇ ਬਾਬਾ ਜੀ ਕਹਿੰਦੇ ਤੁਸੀਂ ਮੈਨੂੰ ਇੱਕ ਲੱਖ ਦੇ ਦਿਓ, ਮੈਂ ਸਾਰੀ ਕਢਾਉਣਾ।
ਹੂੰ।
ਉਹ ਡੀ ਸੀ ਸਾਹਿਬ ਪੈ ਗਿਆ, ਉਹਨੂੰ ਕਹਿੰਦੇ ਯਾਰ ਤੁਸੀਂ ਕੀ ਠੱਗੀਆਂ ਕਰਦੇ ਆ, ਕਿਉਂ ਚੋਰੀਆਂ ਕਰਦੇ ਤੁਸੀਂ, ਚੌਦਾਂ ਲੱਖ ਦੇ ਇੱਕ ਲੱਖ ਫਰਕ ਕਿੰਨਾ ਹੈਗਾ।
ਹੂੰ। ਹਾਂ।
ਬਾਬਾ ਜੀ ਨੂੰ ਪੁੱਛਿਆ, ਉਹ ਕਹਿੰਦੇ ਸਰਵੇ ਕਰਨਾ, ਜੇ ਕਰਨਾ। ਬਾਬਾ ਜੀ ਕਹਿੰਦੇ ਸਰਵੇ ਕਰਨ ਦਾ ਇੱਕ ਹਜ਼ਾਰ ਰੁਪਏ ਦਿਹਾੜੀ ਲੈਂਦਾ ਬੰਦਾ, ਮੈਂ ਤਿੰਨਾਂ ਦੇ ਤਿੰਨ ਹਜ਼ਾਰ 'ਚ ਕਰਾ ਦੇਣੀ ਆ।
ਹੂੰ।
ਅਤੇ ਗੁੱਜਰਾਂ ਦੀਆਂ ਮੱਝਾਂ ਬੈਠੀਆਂ, ਉਹਨਾਂ ਨੂੰ ਮੈਂ ਪੈਸੇ ਦੇ ਦੇਣੇ, ਪੱਠੇ ਵੀ ਦੇ ਦੇਣੇ ਆ, ਵੀ ਆਹ ਲਓ ਪੱਠੇ, ਵੀ ਤੁਸੀਂ ਮੱਝਾਂ ਵਿੱਚ ਘੁਮਾਓ। ਉਹ ਪ੍ਰਕਿਰਤਿਕ ਢੰਗ ਹੈਗਾ, ਜਦੋਂ ਮੱਝਾਂ ਘੁੰਮਣਗੀਆਂ ਤਾਂ ਉਹ ਸਾਰੀ ਬੂਟੀ ਮਰ ਜਾਣੀ ਆ ਅਤੇ ਖਤਮ ਹੋ ਜਾਣੀ, ਪਾਣੀ ਤੁਰ ਪੈਣਾ, ਉਹ ਇੱਕ ਲੱਖ 'ਚ ਹੀ ਹੋ ਜਾਣਾ ਕੰਮ।
ਹੂੰ। ਬਿਲਕੁਲ ਜੀ।
ਮਤਲਬ ਉਹਨਾਂ ਨੂੰ ਸੂਝ ਬੜੀ ਆ, ਉਹ ਸੋਝੀ ਬਹੁਤ ਜ਼ਿਆਦਾ ਹੈਗੀ ਆ। ਉਹ ਨਾ ਇੱਕ ਇੰਜੀਨੀਅਰ ਹੈਗੇ ਆ। ਜੇ ਉੱਥੇ ਸੀਵਰੇਜ ਦਾ ਕੰਮ ਸੀਗਾ, ਉਹਨੇ ਬੱਤੀ ਲੱਖ ਦਾ ਕੀਤਾ ਪ੍ਰੋਜੈਕਟ, ਬਾਬਾ ਕਹਿੰਦੇ ਛੱਡੋ ਮੈਨੂੰ ਤੇਰਾਂ ਦੇ ਦਿਓ, ਉਹ ਤੇਰਾਂ ਲੱਖ 'ਚ ਹੀ ਪਾ ਦਿੱਤਾ।
ਹਾਂਜੀ। ਹੂੰ।
ਮਤਲਬ ਜਿਹੜੇ ਲੋਕ ਖਾਂਦੇ ਸੀ ਵਿੱਚੋਂ ਜੋਕਾਂ ਲੱਗੀਆਂ ਸਾਡੇ ਰਾਜਨੀਤਿਕ ਲੋਕਾਂ ਦੀਆਂ ਜਾਂ ਸਾਡੇ ਅਫਸਰਾਂ ਦੀਆਂ, ਉਹਨਾਂ ਨੂੰ ਬ੍ਰੇਕ ਲਾਉਂਦੇ ਸੀਗੇ, ਹੈ ਨਾ।
ਹੂੰ। ਜੀ।
ਬਾਬਾ ਜੀ ਨੇ ਉੱਥੇ ਜੇ ਸਫਾਈ ਕੀਤੀ ਆ, ਉਹ ਖਬਰਾਂ ਲੱਗਣ ਲੱਗ ਪਈਆਂ ਅਖਬਾਰਾਂ 'ਚ।
ਜੀ, ਜੀ, ਜੀ।
ਖਬਰਾਂ ਡਾਕਟਰ ਅਬਦੁਲ ਕਲਾਮ ਨੇ ਖਬਰ ਪੜ੍ਹੀ, ਖਬਰ ਪੜ੍ਹਨ ਤੋਂ ਸਲਾਮ ਕਰਨ ਆ ਗਏ।
ਹੂੰ।
ਅਤੇ ਉਸ ਤੋਂ ਬਾਅਦ ਐਂ ਜਾਗੇ, ਹੈ ਨਾ, ਵੀ ਬਾਬਾ ਜੀ ਨੇ ਆਹ ਕੰਮ ਕਰਤਾ।
ਹਾਂਜੀ।
ਫਿਰ ਉਦੋਂ ਭੱਠਲ ਹੁੰਦੇ ਸੀ ਮੁੱਖ ਮੰਤਰੀ, ਉਦੋਂ ਭੱਠਲ ਨੇ ਇਹਨੂੰ ਪਵਿੱਤਰ ਵੇਈਂ ਕਰਾਰ ਦੇ ਦਿੱਤਾ ਸਰਕਾਰੀ ਤੌਰ 'ਤੇ, ਪੈਂਹਠ ਕਰੋੜ ਰੁਪਈਆ ਨਾਲ ਕਰਤਾ ਸਰਕਾਰ ਨੂੰ।
ਜੀ। ਹੂੰ।
ਔਰ ਸਰਕਾਰ ਨੇ ਜਿੱਥੇ ਲੋੜ ਸੀ ਉੱਥੇ ਪੈਸੇ ਖਰਚੇ ਹੈਗੇ, ਠੀਕ ਆ। ਮੇਰੇ ਪਿੰਡ ਵੀ ਪੰਤਾਲੀ ਲੱਖ ਰੁਪਈਆ ਲੱਗਾ ਸੀ, ਮੇਰਾ ਪਿੰਡ ਸਾਰਾ ਪਾਣੀ ਉੱਥੇ ਗੰਦਾ ਪੈਂਦਾ ਸੀ, ਲੇਕਿਨ ਪੰਤਾਲੀ ਲੱਖ ਲਾ ਕੇ ਮੇਰੇ ਪਿੰਡ ਦਾ ਪਾਣੀ ਅਜੇ ਛੱਪੜ 'ਚ ਨਹੀਂ ਪੈ ਰਿਹਾ ਪੂਰਾ, ਅਸੀਂ ਲਾਹਨਤੀ ਨਹੀਂ, ਠੀਕ ਆ ਨਾ।
ਜੀ। ਹੂੰ।
ਹੁਣ ਬਾਬਾ ਜੀ ਕਿਹਨਾਂ ਡਾਂਗਾ ਚੱਕਣ, ਕਿਹਨਾਂ ਲੜਾਈ ਕਰਨ, ਉਹਨਾਂ ਨੇ ਜਿਹੜੇ ਲੋਕੀ ਕਬਜ਼ਾਕਾਰ ਆ, ਉਹਨਾਂ ਨੇ ਹੀ ਮਤਲਬ ਉਹ ਬੜੇ ਆਪਣੇ ਨੂੰ ਬਾਬੇ ਨਾਨਕ ਦੇ ਪੁੱਤ ਸਮਝਦੇ ਆ ਤੇ ਕਬਜ਼ੇ ਕੀਤੇ ਹੋਏ ਤੇ ਬੇੜਾ ਗਰਕ ਕਰ ਰਹਿ ਗਿਆ।
ਹਾਂਜੀ। ਹੂੰ।
ਉਹ ਵੇਈਂ ਕਾਲੀ ਉਹਨਾਂ ਨੇ ਸਾਫ਼ ਕਰਕੇ ਸਾਹ ਲਿਆ, ਘਾਟ ਬਣ ਗਏ। ਈਵਨ ਕਾਂਜਲੀ ਉੱਪਰ ਉਹਨੇ ਘਾਟ ਬਣਾਏ ਤੇ ਕਾਂਜਲੀ ਜਿਹੜਾ ਸੀ ਵੈਟਲੈਂਡ ਹੈਗੀ ਆ, ਤੇ ਸਰਕਾਰ ਦੇ ਕੋਲ ਵੈਟਲੈਂਡ ਨਹੀਂ ਸਾਂਭ ਹੋਈ ਇੱਥੇ, ਉਹ ਸਰਕਾਰ ਨੇ ਸੰਭਾਲਣੀ ਨਾ, ਵੈਟਲੈਂਡ ਹੈ ਹੀ ਨਹੀਂ, ਲੱਗਦੀ ਨਹੀਂ ਉੱਥੇ, ਹੁਣ ਪਿਕਨਿਕ ਸਪੋਟ ਵੀ ਨਹੀਂ ਰਹਿ ਗਿਆ।
ਜੀ। ਹੂੰ।
ਹੁਣ ਸਰਕਾਰਾਂ ਸਿਰ ਦੇ ਗਈਆਂ।
ਜੀ।
ਔਰ ਉਸੇ ਵੇਲੇ ਜਦੋਂ ਜਦੋਂ ਕਿ ਅਕਾਲੀ ਇਹਨਾਂ ਨੂੰ ਮਤਲਬ ਲੜਾਈ ਕਰਦੇ ਸੀਗੇ, ਤੇ ਉਦੋਂ ਜਥੇਦਾਰ ਵੇਦਾਂਤੀ ਸਾਹਿਬ ਸੀ, ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਦੇ, ਵੇਦਾਂਤੀ ਸਾਹਿਬ ਨੇ ਇੱਕ ਸਪੈਸ਼ਲ ਹੁਕਮਨਾਮਾ ਜਾਰੀ ਕੀਤਾ ਸੀਗਾ ਪਵਿੱਤਰ ਕਾਲੀ ਵੇਈਂ ਨੂੰ ਪਵਿੱਤਰ ਰੱਖਣ ਲਈ, ਤੇ ਬਾਬਾ ਜੀ ਪ੍ਰਸ਼ੰਸਾ ਕੀਤੀ।
ਹਾਂਜੀ। ਹੂੰ ਜੀ।
ਜੇ ਕੌਮ ਤੋਂ ਇੱਕ ਉਸ ਇਲਾਹੀ ਫਰਮਾਨ ਆ ਗਿਆ ਤੇ ਕੌਮ ਨੂੰ ਕੀ ਕਰਨਾ ਚਾਹੀਦਾ ਸੀਗਾ?
ਹੂੰ।
ਸਫਾਈ ਰੱਖਣੀ ਚਾਹੀਦੀ ਸੀ। ਲੇਕਿਨ ਬਾਬਾ ਜੀ ਨੇ ਉਹ ਵੀ ਕੀਤੀ।
ਬਿਲਕੁਲ ਜੀ। ਹੂੰ।
ਬਾਬਾ ਜੀ ਨੇ ਆ ਚਿੱਟੀ ਵੇਈਂ ਡਰੇਨ ਦਾ ਪਾਣੀ ਪਹਿਲਾਂ ਬੇੜੇ ਚੱਕਿਆ, ਬੰਦ ਕੀਤਾ ਵੀ ਜਿੰਨੇ ਜਲੰਧਰ ਦੇ ਕੈਮੀਕਲ ਪਾਣੀ ਪੈ ਰਿਹਾ, ਅੱਜ ਉਹ 'ਚ ਵੀ ਢਾਈ ਸੌ ਕਿਊਸਕ ਪਾਣੀ ਛੱਡ ਕੇ ਉਹ ਵੇਈਂ ਚਾਲੂ ਕੀਤੀ ਆ, ਤੇ ਉੱਥੋਂ ਦਾ ਪਾਣੀ ਦਾ ਸਤਰ ਧਰਤੀ ਦੇ ਉੱਪਰ ਆ ਗਿਆ ਤੇ ਲੋਕੀ ਵੀ ਰੋਟੀ ਖਾਣ ਲੱਗ ਪਏ।
ਹੂੰ। ਹੂੰ।
ਸੁਲਤਾਨਪੁਰ ਦਾ ਸੀਵਰੇਜ ਕੱਢ ਕੇ ਸਾਢੇ ਚਾਰ ਸੌ ਏਕੜ ਜ਼ਮੀਨ ਨੂੰ ਪਾਣੀ ਲੱਗ ਰਿਹਾ, ਪਾਣੀ ਦਾ ਸੀ ਉਹਦਾ ਸੀਵਰੇਜ ਦਾ ਸਾਢੇ ਚਾਰ ਸੌ ਏਕੜ ਔਰਗੈਨਿਕ ਖੇਤੀ ਪੈਦਾ ਹੁੰਦੀ ਹੈ। ਹੁਣ ਜੇ ਬਾਬੇ ਦੇ ਕੰਮ ਦੇਖੀਏ ਤੇ ਉਹ ਮਿਲਿਆ ਤਾਂ ਉਹਨਾਂ ਨੂੰ ਪਦਮ ਸ਼੍ਰੀ ਅਵਾਰਡ ਆ, ਠੀਕ ਹੈ ਨਾ, ਤੇ ਉਹ ਤੇ ਭਾਰਤ ਰਤਨ ਤੋਂ ਵੀ ਬਹੁਤ ਛੋਟਾ ਉਹਦੇ ਮੁਕਾਬਲੇ 'ਚ, ਜਿੰਨਾ ਉਹ ਕੰਮ ਕਰਦੇ ਚੌਵੀ ਘੰਟੇ।
ਜੀ। ਹੂੰ, ਬਿਲਕੁਲ ਜੀ। ਜੀ ਬਿਲਕੁਲ ਖਹਿੜਾ ਸਾਹਿਬ ਜੀ, ਅੱਗੇ ਗੱਲ ਕਰੀਏ ਤਾਂ ਪਿਛਲੇ ਸਾਲ ਸਤਲੁਜ ਦੇ ਵਿੱਚ ਹੜ੍ਹ ਆ ਜਾਣ ਦੇ ਕਰਕੇ ਲੋਕਾਂ ਨੂੰ ਬਚਾਉਣ ਦੇ ਲਈ ਸੰਤ ਬਾਬਾ ਸੀਚੇਵਾਲ ਦੇ ਵੱਲੋਂ ਕੀਤੀਆਂ ਸੇਵਾਵਾਂ ਨੂੰ ਸੰਗਤਾਂ ਬਹੁਤ ਸਨਮਾਨ ਦੇ ਰਹੀਆਂ ਨੇ। ਉਹ ਕਿਹੜੀਆਂ ਜ਼ਿਕਰਯੋਗ ਸੇਵਾਵਾਂ ਨੇ, ਇਸ ਦੇ ਬਾਰੇ ਵੀ ਜ਼ਰੂਰ ਦੱਸੋ।
ਹੂੰ ਦੇਖੋ ਬਾਬਾ ਜੀ ਨੇ ਨਾ, ਮੈਂ ਸੋਚਦਾ ਹੁੰਦਾ ਕਿ ਜਿੰਨੀ ਉਹ ਹੈਗੀ ਤੇ ਮੇਰੀ ਏਜ ਦੇ ਹੀ ਆ, ਠੀਕ ਹੈ ਨਾ, ਮੈਨੂੰ ਮੈਨੂੰ ਦੋ ਚਾਰ ਮਹੀਨੇ ਛੋਟੇ ਹੋਣਗੇ, ਲੇਕਿਨ ਉਹਨਾਂ ਨੇ ਚੌਵੀ ਘੰਟੇ ਕੰਮ ਕਰਕੇ, ਜੇ ਮੈਂ ਆਪਣਾ ਕੰਮ ਤੇ ਉਹਨਾਂ ਦਾ ਕੰਮ ਦੇਖਾਂ ਨਾ, ਤੇ ਮੇਰਾ ਕੰਮ ਸਰੋਂ ਦਾ ਦਾਣਾ ਵਾ ਤੇ ਉਹਨਾਂ ਦਾ ਕੰਮ ਫੁੱਟਬਾਲ ਆ, ਠੀਕ ਆ।
ਹੂੰ। ਹੂੰ।
ਕਮਾਲ ਦੀ ਗੱਲ ਹੈਗੀ ਆ।
ਹੂੰ।
ਅੱਜ ਸੁਲਤਾਨਪੁਰ ਤੋਂ ਪਰਿਆਲੀ ਕਲਾਂ ਜਾਓ ਤੇ ਬਹੁਤ ਵੱਡੀ ਉਹਨਾਂ ਨੇ ਇੱਕ ਗਊਸ਼ਾਲਾ ਬਣਾਈ ਆ, ਗਊਆਂ ਉੱਥੇ ਪਾਲਦੇ ਆ, ਉੱਥੇ ਉਹਦੀ ਉਹਦੀ ਸੰਗਤ ਲੱਗੀ ਹੋਈ ਆ, ਗਊਆਂ ਦੀ ਸੇਵਾ ਚੱਲ ਰਹੀ ਹੈਗੀ ਆ, ਔਰ ਕੋਈ ਵੀ ਆਸੇ ਪਾਸੇ ਗਊ ਅਵਾਰਾ ਹੈਗੀ ਆ, ਬੇ ਅਵਾਰਾ ਨਹੀਂ ਬੇਸਹਾਰਾ, ਉਹ ਉੱਥੇ ਸਾਂਭਦੇ ਆ, ਠੀਕ ਆ, ਉਹਦੀ ਸੰਗਤ ਸਾਂਭਦੀ ਆ।
ਜੀ। ਹੂੰ।
ਫਿਰ ਉਹਨਾਂ ਨੇ ਇੱਕ ਸਕੂਲ ਬਣਾਇਆ ਜਿਹੜੇ ਮਤਲਬ ਆਹ ਜਿਹੜੇ ਗਰੀਬ ਬੱਚੇ ਹੈਗੇ ਆ ਝੁੱਗੀਆਂ ਝੌਂਪੜੀਆਂ ਵਾਲੇ, ਉਹਨਾਂ ਲਈ ਸਕੂਲ ਬਣਾ ਦਿੱਤਾ, ਉੱਥੇ ਟੀਚਰ ਰੱਖਤੇ।
ਜੀ ਜੀ। ਹੂੰ।
ਸੁਲਤਾਨਪੁਰ ਲੋਧੀ ਜਿੱਥੇ ਨਿਰਮਲ ਕੁਟੀਆ, ਸੁਲਤਾਨਪੁਰ ਲੋਧੀ ਨਿਰਮਲ ਕੁਟੀਆ ਬਣਾਈ ਆ, ਉੱਥੇ ਜਾ ਕੇ ਦੇਖੋ ਤੁਸੀਂ ਕਿਤੇ ਜਾਓ ਨਾ ਸੁਲਤਾਨਪੁਰ ਲੋਧੀ, ਮਤਲਬ ਬੇਰ ਸਾਹਿਬ ਤੋਂ ਲੈ ਕੇ ਹੱਟ ਸਾਹਿਬ ਤੱਕ ਜਿਹੜਾ ਵੇਈਂ ਦਾ ਨਜ਼ਾਰਾ ਇੱਕ ਅਜੂਬਾ ਬਣਾ ਦਿੱਤਾ,
ਹਾਂਜੀ। ਹੂੰ। ਹੂੰ।
ਠੀਕ ਹੈ। ਇਹ ਕਿ ਗੁਰੂ ਨਾਨਕ ਸਾਹਿਬ ਦੇ ਨਾ ਪ੍ਰਕਾਸ਼ ਉਤਸਵ 'ਤੇ ਅਸੀਂ ਉੱਥੇ ਗਏ ਤੇ ਉਹਨਾਂ ਨੇ ਉਹਦੇ 'ਚ ਦੀਪਮਾਲਾ ਕੀਤੀ, ਵੇਈਂ 'ਚ ਦੀਪਮਾਲਾ ਕੀਤੀ, ਸੰਗਤ ਉੱਥੇ ਖੜ੍ਹੀ ਹੈ। ਪਵਿੱਤਰ ਵੇਈਂ ਨੂੰ ਇਸ ਲੈਵਲ 'ਤੇ ਲਿਆਂਦਾ।
ਹੂੰ।
ਵੀ ਸਾਢੇ ਪੰਜ ਸੌ ਸਾਲਾਂ 'ਤੇ ਉਸ ਵੇਈਂ ਦਾ ਸਰਕਾਰ ਨੇ ਵੀ ਗ੍ਰਾਂਟ ਜਾਰੀ ਕੀਤੀ, ਲੇਕਿਨ ਬਾਬਾ ਜੀ ਸਵੇਰੇ ਆਪ ਦੇਖੋ ਕਿਤੇ ਜਾ ਕੇ ਸਾਢੇ ਛੇ ਵਜੇ ਚੱਲ ਜਾਓ, ਛੇ ਵਜੇ ਚੱਲ ਜਾਓ ਤੁਸੀਂ, ਬਾਬਾ ਜੀ ਵੇਈਂ 'ਤੇ ਆਪ ਸਫਾਈ ਕਰਦੇ ਹੁੰਦੇ ਆ।
ਹੂੰ।
ਵੀ ਸੰਗਤ ਨੇ ਆਉਣਾ, ਉੱਥੇ ਪੱਤੇ ਬਹੁਤ ਆ, ਪ੍ਰਕਿਰਤਿਕ ਮਾਹੌਲ ਬਣਾਤਾ, ਅਜੂਬਾ ਬਣਾਤਾ, ਠੀਕ ਆ। ਉਹ ਇਹ ਇੱਕ ਸੌ ਸੱਠ ਕਿਲੋਮੀਟਰ ਵੇਈ ਵੀ ਸਾਫ਼ ਕੀਤੀ। ਜੇ ਕਾਲੀ ਵੇਈ ਦਾ ਕੰਮ ਚੱਕਿਆ। ਦੂਸਰੀ ਗੱਲ ਹੈ ਕਿ ਜਦੋਂ ਹੜ੍ਹ ਆਏ ਆ, ਜਦੋਂ ਹੜ੍ਹ ਆਏ ਤੇ ਦਰਿਆ ਦਾ ਵਹਾਅ ਕਿਉਂ ਮੁੜਿਆ ਕਿ ਉੱਥੇ ਦਾ ਪਾਣੀ ਜਿਹੜਾ ਨਾ ਪੁਲ ਸੀਗਾ ਉੱਥੋਂ ਦਾ ਮਖੂ ਵਾਲਾ, ਜੀਰੇ ਵਾਲਾ, ਜਿਹਦਾ ਆਉਂਦਾ ਜਿੱਥੋਂ ਰੇਲ ਗੱਡੀ ਲੰਘਦੀ ਸੀਗੀ, ਉੱਥੇ ਮਿੱਟੀ ਬਹੁਤ ਜਮ੍ਹਾਂ ਹੋਈ।
ਹਾਂਜੀ। ਹੂੰ, ਜੀ, ਜੀ, ਜੀ। ਹੂੰ।
ਉਹਨਾਂ ਨੇ ਬਾਅਦ ਚੋਂ ਮਿੱਟੀ ਕਢਾਈ, ਗਿਆਰਾਂ ਫੁੱਟ ਮਿੱਟੀ ਕਢਾਤੀ ਆਸੇ ਪਾਸੇ, ਉਹਦਾ ਨਿਰਮਾਣ ਕੀਤਾ ਔਰ ਹਜ਼ਾਰਾਂ ਏਕੜ ਹੜ੍ਹ ਆਉਣ ਨਾਲ ਜ਼ਮੀਨ ਜਿਹੜੀ ਬੰਜਰ ਹੋ ਗਈ।
ਹੂੰ।
ਬਾਬਾ ਜੀ ਨੇ ਇੱਕ ਹਜ਼ਾਰ ਟਰੈਕਟਰ ਲਾ ਕੇ ਲੋਕਾਂ ਸੰਗਤ ਨਾਲ ਉਹ ਬਾਅਦ ਚੋਂ ਪੱਧਰੀ ਕਰਾਈ। ਅੱਜ ਵੀ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਜਿਹੜੇ ਉਜੜੇ ਲੋਕ ਆ, ਘੱਟ ਜ਼ਿਮੀਂਦਾਰ, ਦੋ ਦੋ ਕਿੱਲਿਆਂ ਵਾਲੇ ਸੀਗੇ, ਜੋ ਉਜੜੇ ਸੀਗੇ ਜਾਂ ਟੋਏ ਪਏ ਸੀ, ਉਹਨਾਂ ਦੀਆਂ ਫ੍ਰੀ ਲੈਵਲਿੰਗ ਕਰਾ ਰਹੇ ਆ ਵੀ ਤਾਂ ਕੋਈ ਕਿਸਾਨ ਬਚ ਜਾਣ।
ਹੂੰ। ਹਾਂਜੀ।
ਰਾਤ ਦਿਨ ਮੈਂ ਜਾ ਕੇ ਦੇਖਦਾ ਰਿਹਾ ਕਿ ਬਾਬਾ ਜੀ ਨੇ ਰਾਤ ਦਿਨ ਕੰਮ ਕੀਤਾ, ਲੋਕਾਂ ਦੀ ਸੇਵਾ ਕੀਤੀ ਤੇ ਉੱਥੇ ਉਹਨਾਂ ਨੇ ਬੇੜੀ 'ਚ ਹੀ ਸੌ ਜਾਣਾ ਆਪਦੀ ਨੌਕਾ 'ਚ, ਉੱਥੇ ਦਵਾਈਆਂ ਵੰਡਣੀਆਂ, ਉੱਥੇ ਜਾ ਕੇ ਪ੍ਰਸ਼ਾਦੇ ਵੰਡ ਕੇ ਆਉਣੇ ਨਾਲ ਆਪਣੀ ਅਗਵਾਈ ਦੇ ਵਿੱਚ।
ਹੂੰ। ਹੂੰ।
ਭਗਵੰਤ ਮਾਨ ਸਾਹਿਬ ਮੁੱਖ ਮੰਤਰੀ ਪੰਜਾਬ ਵੀ ਗਏ, ਉਹਨਾਂ ਨੂੰ ਬਿਠਾ ਲਿਆ ਉਹਨਾਂ ਨੌਕਾ 'ਚ, ਆ ਜਾ ਬੈਠੀਏ। ਜਦੋਂ ਹਿੱਲੀ ਤੇ ਡਰ ਗਏ।
ਹੂੰ।
ਉਹ ਕਹਿੰਦੇ, ਬਾਬਾ ਜੀ ਕਹਿੰਦੇ ਕੁਛ ਨਹੀਂ ਹੁੰਦਾ, ਅਸੀਂ ਤਾਂ ਰਹਿੰਦੇ ਇੱਥੇ ਹਾਂ। ਉਦੋਂ ਭਗਵੰਤ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਸੀਗਾ, ਡੀ ਸੀ ਨੂੰ ਕਿਹਾ ਜਲੰਧਰ ਨੂੰ, ਵੀ ਜੋ ਵੀ ਪੈਸਾ ਲੱਗੇ ਇੱਥੇ ਲਾਉਣਾ ਤੇ ਇਹ ਉਡੀਕਣਾ ਨੀਗਾ ਵੀ ਕਿੱਥੇ ਕਰਨਾ, ਜਲਦੀ ਕਰੋ।
ਹੂੰ।
ਬਾਬਾ ਜੀ ਨੇ ਕਦੀ ਸਰਕਾਰ ਦੇ ਪੈਸੇ ਨਹੀਂ ਉਡੀਕੇ, ਬਾਬਾ ਜੀ ਨੇ ਸੰਗਤ ਦਾ ਸਹਿਯੋਗ ਲਿਆ।
ਹੂੰ।
ਬਾਬਾ ਜੀ ਨੇ ਸੰਗਤ ਦੇ ਲੋਕਾਂ ਨੇ ਮਿੱਟੀ ਪੱਟ ਕੇ ਆਪਦੇ ਖੇਤਾਂ 'ਚ ਲੈ ਗਏ ਬਣਾਉਣ ਲਈ, ਟਰਾਲੀਆਂ ਲੈ ਗਏ, ਹਜ਼ਾਰਾਂ ਟਰਾਲੀਆਂ ਤੁਸੀਆਂ ਬੰਨਤੀਆਂ।
ਜੀ। ਹੂੰ।
ਤੇ ਮੈਂ ਕਿਸੇ ਅਧਿਕਾਰੀ ਨੂੰ ਪੁੱਛਿਆ, ਅਸੀਂ ਕਵਰੇਜ ਕਰਨ ਗਏ, ਮੈਂ ਕਿਹਾ ਕਿੰਨੇ ਕੁ ਪੈਸੇ ਸਰਕਾਰ ਦੇ ਗਏ?
ਜੀ।
ਕਹਿੰਦੇ ਧੇਲਾ ਵੀ ਨਹੀਂ ਆਇਆ।
ਅੱਛਾ ਜੀ।
ਮੈਂ ਬਾਬਾ ਜੀ ਨੇ ਪੁੱਛਿਆ, ਮੈਂ ਕਿਹਾ ਭਗਵੰਤ ਮਾਨ ਸਾਹਿਬ ਕਹਿ ਗਏ ਸੀ ਇੰਨੇ ਲੱਖਾਂ ਜੋ ਮਰਜ਼ੀ ਗੱਲ ਆ, ਕਿੰਨੇ ਕੁ ਪੈਸੇ ਆਏ?
ਹੂੰ। ਜੀ। ਹੂੰ।
ਬਾਬਾ ਜੀ ਕਹਿੰਦੇ ਸਰਕਾਰਾਂ ਦੀ ਕੋਈ ਗੱਲ ਨਹੀਂ, ਸੰਗਤ ਕਰਦੀ ਆ। ਉਹਨਾਂ ਨੇ ਇਹ ਸਰਕਾਰ ਦੇ ਖਿਲਾਫ ਨਹੀਂ ਬੋਲੇ।
ਹੂੰ।
ਕਿਉਂ ਬੋਲਣ? ਉਹ ਕਹਿੰਦੇ ਸਰਕਾਰਾਂ ਪਹਿਲਾਂ ਵੀ ਇੱਦਾਂ ਹੀ ਕਰਦੀਆਂ ਸੀ। ਇਹ ਮੁੱਖ ਮੰਤਰੀ ਜਿੰਨੇ ਵੀ ਆਏ ਆ, ਮੰਤਰੀ ਐਲਾਨ ਹੀ ਕਰਦੇ ਹੁੰਦੇ ਆ, ਇਹ ਕਰਦੇ ਕੁਛ ਨਹੀਂ ਹੁੰਦੇ। ਲੇਕਿਨ ਫਿਰ ਵੀ ਅੱਜ ਜੇ ਬਾਬਾ ਉੱਥੇ ਮੈਂ ਬੁੱਢਾ ਦਰਿਆ 'ਤੇ ਕੰਮ ਕਰਦੇ ਹੈਗੇ ਆ, ਜੇ ਮੈਂਬਰ ਰਾਜ ਸਭਾ ਨਾ ਹੁੰਦੇ ਤੇ ਲੋਕਾਂ ਨੇ ਉਹਨਾਂ ਨੂੰ ਉੱਥੇ ਕਹੀ ਰੱਖਣ ਨਹੀਂ ਦੇਣੀ ਸੀ, ਹੈ ਨਾ, ਤਾਕਤ ਸੀ।
ਹੂੰ, ਜੀ ਬਿਲਕੁਲ। ਹਾਂਜੀ।
ਅੱਜ ਤੇ ਉਹਨੂੰ ਸਰਕਾਰੀ ਵੀ ਤਾਕਤ ਉਹਨੂੰ ਹੈਗੀ ਆ।
ਹੂੰ।
ਤੇ ਬਾਬਾ ਜੀ ਨੇ ਆਪਣੇ ਸੀਚੇਵਾਲ ਪਿੰਡ ਦੇ ਵਿੱਚ ਕਾਲਜ ਬਣਾਇਆ।
ਹੂੰ।
ਮੈਂ ਜਦੋਂ ਕਾਲਜ ਦਾ ਉਦਘਾਟਨ ਹੋਣਾ ਸੀ, ਸ਼ੁਰੂ ਕਰਨਾ ਸੀਗਾ, ਤੇ ਉਦੋਂ ਸੱਦਿਆ ਤੇ ਅਸੀਂ ਮੈਂ ਕਰਦਾ ਸਟੇਜ ਕਰਦਾ ਸੀ ਉੱਥੇ। ਤੇ ਤੁਸੀਂ ਯਕੀਨ ਕਰੀਏ ਕਿ ਸੰਗਤ ਹੀ ਨਹੀਂ ਆਈ ਸੀਗੀ, ਤੇ ਪਹਿਲੇ ਦਿਨ ਹੀ ਪਹਿਲੇ ਦਿਨ ਹੀ ਛੱਬੀ ਕਮਰੇ ਲੋਕਾਂ ਨੇ ਮਨਜ਼ੂਰ ਕਰ ਲਏ। ਕਹਿੰਦਾ ਦੋ ਕਮਰੇ ਮੇਰੇ, ਕਮਰਾ ਮੇਰਾ, ਕਾਲਜ ਬਣ ਗਿਆ। ਦੋ ਗਰੋਸਰੀ ਦੁਕਾਨਾਂ ਸਟੋਰ ਚੱਲਦੇ ਬਾਬਾ ਜੀ ਦੇ ਸੁਲਤਾਨਪੁਰ ਤੇ ਇੱਕ ਸੀਚੇਵਾਲ, ਉਹਨੂੰ ਕਹਿੰਦੇ ਵਾ ਨਾਨਕ ਹੱਟ, ਤੇਰਾਂ ਤੇਰਾਂ ਜੁਗਦੀਆਂ, ਨੋ ਲੋਸ ਨੋ ਪ੍ਰੋਫਿਟ ਤੇ ਕੰਮ ਕਰ ਰਹੇ ਆ।
ਹਾਂਜੀ। ਹੂੰ। ਜੀ। ਹੂੰ।
ਤੇ ਹਜ਼ਾਰਾਂ ਲੋਕਾਂ ਨੂੰ ਫਾਇਦਾ ਹੋ ਰਿਹਾ। ਬਾਜ਼ਾਰ ਦੇ ਨਾਲੋਂ ਸਸਤਾ ਉਹ ਆਪ ਪੈਦਾ ਕਰਦੇ ਆ। ਜਿਹੜੀ ਬਾਜ਼ਾਰ ਦੀ ਲੁੱਟ ਵਾ, ਜਿਹੜੇ ਆ ਨਾ ਸੋ ਕਾਲਡ ਅੱਜ ਕੱਲ੍ਹ ਬਣੇ ਅ, ਅਡਾਨੀਆਂ ਅੰਬਾਨੀਆਂ ਦੇ ਮੋਲ ਬਣੇ ਆ, ਉਹ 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 ਵੀ ਹਰਾਤੇ ਬਾਬਾ ਜੀ ਨੇ।
ਜੀ। ਹੂੰ।
ਅੱਜ ਪੰਜਾਬ ਜੇ ਖੇਤੀ ਪ੍ਰਧਾਨ ਹੈਗਾ ਨਾ, ਜੇ ਪੰਜਾਬ ਖੇਤੀ ਪ੍ਰਧਾਨ ਹੈਗਾ, ਤੇ ਜੇਕਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹ ਫੈਸਲਾ ਕਰ ਲਵੇ ਕਿ ਹਰ ਗੁਰਦੁਆਰਾ ਜਿਹੜਾ ਐਸ ਜੀ ਪੀ ਦੇ ਅੰਡਰ ਹੈਗਾ ਉਹਦੇ ਬਾਹਰ ਨਾਨਕ ਹੱਟ ਬਣ ਜਾਵੇ, ਵੱਡਾ ਸਟੋਰ ਬਣ ਜਾਵੇ, ਤੇ ਪੰਜਾਬ ਦੀ ਜਿੰਨੀ ਪ੍ਰੋਡਕਸ਼ਨ ਹੈਗੀ ਆ ਉਹ ਸਾਂਭੀ ਜਾਊਗੀ।
ਜੀ। ਹੂੰ।
ਅਡਾਨੀ ਵੜ ਹੀ ਨਹੀਂ ਸਕਦੇ ਅੰਬਾਨੀ ਇੱਥੇ।
ਬਿਲਕੁਲ ਜੀ।
ਜਿਹੜਾ ਵੇਚਣ ਵਾਲਾ ਇਹਨੂੰ ਇੱਕ ਸ਼ੁੱਧ ਸਮਾਨ ਉੱਥੇ ਲਿਫਾਫੇ ਮਿਲ ਜਾਊਗਾ ਤੇ ਸਹੀ ਰੇਟ ਤੇ ਮਿਲ ਜਾਊਗਾ।
ਹੂੰ।
ਮਤਲਬ ਅਸੀਂ ਆਪਣੇ ਸਾਂਭਦੇ ਨਹੀਂ ਗੇ, ਅਸੀਂ ਅਡਾਨੀ ਅੰਬਾਨੀ ਦਾ ਰੌਲਾ ਤਾਂ ਪਾ ਰਹੇ ਹਾਂ, ਲੇਕਿਨ ਉਹਦੇ ਉਹਦੇ ਮੁਕਾਬਲੇ ਕਰ ਨਹੀਂ ਸਕਦੇ।
ਹੂੰ।
ਸਿਰਫ ਇੱਕ ਬਜਟ ਹੋਣਾ, ਤੁਸੀਂ ਤੁਸੀਂ ਨੋ ਲੋਸ ਨੋ ਪ੍ਰੋਫਿਟ ਹੈਗਾ ਕਿ ਜਿਹੜੇ ਬੰਦੇ ਰੱਖਣੇ ਉਹਨਾਂ ਦੀ ਤਨਖਾਹਾਂ ਵੀ ਕੱਢ ਲੈਣੀਆਂ, ਜਿਹੜੇ ਬਿਜਲੀ ਦਾ ਖਰਚਾ ਵੀ ਕੱਢਣਾ, ਹੋਰ ਵੀ ਖਰਚੇ ਕੱਢ ਕੇ ਖਰਚਾ ਪੈ ਗਿਆ ਤਾਂ ਵੀ ਤੁਸੀਂ ਉਹ ਵਪਾਰੀ ਨਾਲੋਂ ਘੱਟ ਜਾ ਰਹੇ ਹੋ, ਹੈ ਨਾ।
ਹਾਂਜੀ। ਹੂੰ।
ਸੰਤ ਸੀਚੇਵਾਲ ਨੇ ਇੱਕ ਉਹ ਪਾਇਲਟ ਪ੍ਰੋਜੈਕਟ ਬਣਾ ਦਿੱਤਾ ਵੀ ਆਪਾਂ ਲੋਕਾਂ ਨੂੰ ਜਿਉਂਦੇ ਰੱਖ ਸਕਦੇ ਹਾਂ, ਲੋਕਾਂ ਨੂੰ ਘੱਟ ਪੈਸੇ 'ਤੇ ਵਧੀਆ ਸਮਾਨ ਪ੍ਰੋਡਿਊਸ ਕੀਤਾ ਜਾ ਸਕਦਾ, ਠੀਕ ਆ।
ਬਿਲਕੁਲ। ਹੂੰ।
ਫਿਰ ਉਸ ਉੱਥੇ ਹੀ ਸੀਚੇਵਾਲ ਨੇ ਹਾਕੀ ਦੀ ਗਰਾਊਂਡ ਬਣਾਈ ਆ, ਐਸਟ੍ਰੋਟਰਫ ਸਟੇਡੀਅਮ ਬਣਾਇਆ। ਹਰ ਮਹੀਨੇ ਨਾ ਉੱਥੇ ਮੈਚ ਹੁੰਦੇ, ਟੂਰਨਾਮੈਂਟ ਹੁੰਦੇ ਆ, ਵੀ ਲੋਕਾਂ ਦੇ ਵਿੱਚ ਇੱਕ ਤੰਦਰੁਸਤੀ ਪੈਦਾ ਹੋਵੇ, ਇੱਕ ਮਤਲਬ ਤੰਦਰੁਸਤ ਪੰਜਾਬ ਪੈਦਾ ਕਰਨ ਲਈ।
ਜੀ, ਜੀ, ਜੀ।
ਉੱਥੇ ਨਾ ਕਬੱਡੀ ਜਦੋਂ ਬੱਚੇ ਖੇਡਦੇ ਨਾ, ਉੱਥੇ ਕਬੱਡੀ ਕਬੱਡੀ ਨਹੀਂ ਕਹਿੰਦੇ, ਉੱਥੇ ਵਾਹਿਗੁਰੂ ਵਾਹਿਗੁਰੂ ਕਹਿੰਦੇ ਆ।
ਹੂੰ।
ਉਹ ਵਾਹਿਗੁਰੂ ਵਾਹਿਗੁਰੂ ਜੇ ਕਿਸੇ ਨੇ ਗਾਲ ਕੱਢਤੀ ਕਬੱਡੀ ਦੇ ਵਿੱਚ, ਪੁਆਇੰਟ ਦੂਜੇ ਪਾਸੇ ਜਾਂਦਾ, ਚੰਗੀ ਟੀਮ ਹਾਰ ਜਾਂਦੀ ਆਪਣੀ ਗਲਤੀਆਂ ਕਰਕੇ।
ਹਾਂਜੀ। ਹੂੰ।
ਕਰੈਕਟਰ ਬਿਲਡਿੰਗ ਹੋ ਰਹੀ ਹੈ, ਕਰੈਕਟਰ ਬਿਲਡਿੰਗ ਹੁੰਦੀ ਹੈ। ਉਹਨਾਂ ਦੇ ਸਕੂਲਾਂ 'ਚ ਜਾਂਦੇ ਬੱਚੇ ਹੈਗੇ ਆ, ਰਸਤੇ ਜਾਂਦੇ ਆ, ਉਹ ਉਹ ਚੀਕਾਂ ਨਹੀਂ ਮਾਰਦੇ, ਉਹ ਸਿਮਰਨ ਕਰਦੇ ਜਾਂਦੇ ਸਕੂਲ, ਸਿਮਰਨ ਕਰਦੇ ਆਉਂਦੇ, ਵਾਹਿਗੁਰੂ ਵਾਹਿਗੁਰੂ ਕਰਦੇ ਆਉਂਦੇ।
ਹੂੰ।
ਹੁਣ ਜਦੋਂ ਇੱਦਾਂ ਦਾ ਵਾਤਾਵਰਨ ਹੋਵੇ ਜਿਹੜਾ ਬਿਲਕੁਲ ਹੀ ਇੱਕ ਬ- ਬੱਚਿਆਂ ਦੇ ਆਉਣ ਨਸਲ ਦੇ ਵੀ ਭਵਿੱਖ, ਫਸਲ ਦੇ ਵੀ ਭਵਿੱਖ 'ਚ ਵਰਤਮਾਨ ਦੇ ਬਹਿ ਹੁੰਦੇ ਹੁਣ।
ਜੀ।
ਹੁਣ ਇੱਕ ਬਾਬਾ, ਇੱਕੋ ਹੀ ਬੰਦਾ ਜੀ ਇੱਕ ਐਗਜ਼ਾਮਪਲ ਬਣ ਰਿਹਾ ਤੇ ਵਿਰੋਧੀ ਬਹੁਤ ਖੜੇ ਆ, ਪ੍ਰਚਾਰ ਬਹੁਤ ਲੋਕ ਕਰ ਰਹੇ ਆ, ਉਹ ਬਾਬਾ ਇੱਦਾਂ ਵਾ, ਬਾਬਾ ਇੱਥੋਂ ਆ, ਬਾਬੇ ਨੇ ਆਹ ਕਰ ਲਿਆ, ਬਾਬੇ ਨੇ ਆਹ ਕਮਾ ਲਿਆ।
ਹੂੰ। ਜੀ, ਬਿਲਕੁਲ।
ਮੈਂ ਆਪ ਦੇਖਿਆ ਕਿ ਲੋਕ ਏਡੇ ਦਾਨੀ ਆ ਨਾ, ਜੇਸੀਬੀ ਮਸ਼ੀਨ ਕਿੰਨੇ ਦੀ ਹੁੰਦੀ ਹੈ,
ਮਹਿੰਗੀ ਆ ਜ਼ਿਆਦਾ।
ਲੋਕੀ ਖੜੀ ਕਰਕੇ ਉੱਥੇ ਜੇਸੀਬੀ ਮਸ਼ੀਨ ਤੇ ਚਾਬੀ ਚੜਾ ਜਾਂਦੇ ਆ, ਦੱਸਦੇ ਨਹੀਂ ਕੌਣ ਚੜਾ ਗਿਆ।
ਹੂੰ। ਹੂੰ।
ਉੱਥੇ ਟਰੱਕ ਕੌਣ ਚੜਾ ਗਿਆ, ਟਰੈਕਟਰ ਕੌਣ ਚੜਾ ਗਿਆ। ਇਹਦਾ ਮਤਲਬ ਲੋਕ ਪੈਸਾ ਹੈਗਾ ਜੇ, ਲੇਕਿਨ ਬਾਬਿਆਂ ਕੰਮ ਨਹੀਂ ਕਰ ਸਕਦੇ, ਲੇਕਿਨ ਉਹਨਾਂ 'ਚ ਤਨੋਂ ਮਨੋਂ ਧਨੋਂ ਸਾਰਾ ਕੰਮ ਸਮਰਪਿਤ ਹੋ ਕੀਤਾ, ਹੈ ਨਾ।
ਬਿਲਕੁਲ ਜੀ, ਹੂੰ।
ਉਹ ਦੁਨੀਆ ਦੇ ਵਿੱਚ, ਦੁਨੀਆ ਦੇ ਵਿੱਚ ਭਾਵੇਂ ਬਾਬਾ ਕੈਨੇਡਾ ਗਏ ਆ, ਭਾਵੇਂ ਫਿਲਪਾਈਨ ਗਏ ਆ, ਭਾਵੇਂ ਉਹ ਇੰਗਲੈਂਡ ਗਏ, ਕਿਤੇ ਵੀ ਗਏ ਹੈਗੇ ਆ, ਉੱਥੇ ਪਲਾਂਟੇਸ਼ਨ ਕਰਕੇ ਆਏ ਆ।
ਜੀ। ਹੂੰ।
ਤੇ ਉਹਨਾਂ ਦਾ ਮਕਸਦ ਕੀ ਹੈਗਾ? ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ।
ਪਨ ਮਾਤਾ ਧਰਮ ਜੀ, ਬਿਲਕੁਲ।
ਬਸ ਇਸੇ ਚੀਜ਼ ਨੂੰ ਜਿਉਂਦੇ ਰੱਖਣ ਲਈ ਜੋ ਬਾਬਾ ਜੀ ਕਰ ਰਹੇ ਆ, ਆਪਾਂ ਉਹਨਾਂ ਨੂੰ ਜੇ ਰਾਸ਼ਟਰਪਤੀ ਉਦੋਂ ਆ ਕੇ ਸਲਾਮ ਕਰ ਸਕਦੇ ਆ, ਤੇ ਮੇਰੇ ਖਿਆਲ ਆਰ ਪੀ ਡੀ ਚੈਨਲ ਵੱਲੋਂ ਵੀ ਅਸੀਂ ਸਲਾਮ ਕਰਦੇ ਹਾਂ, ਤਾਂ ਕਿ ਬਾਬਾ ਜੀ ਜਿਸ ਡੈਡੀਕੇਸ਼ਨ ਨਾਲ, ਜਿਸ ਜ਼ੋਰ ਸ਼ੋਰ ਨਾਲ ਕੰਮ ਕਰ ਰਹੇ ਆ, ਹਨਾ, ਸਤਿਗੁਰਾਂ ਨੂੰ ਸਿਹਤ ਚੰਗੀ ਦੇਣ, ਉਹ ਇਸੇ ਹੀ ਤਰ੍ਹਾਂ ਲੋਕਾਂ ਨੂੰ, ਲੋਕਾਂ ਦਾ ਮਾਈਂਡ ਬਦਲ ਕੇ, ਲੋਕਾਂ ਨੂੰ ਸੇਵਾ ਵੱਲ ਲਾ ਕੇ ਸਰਬੱਤ ਦਾ ਭਲਾ ਸੱਚੀ ਮੁੱਚੀ ਕਰਨਾ ਸਿਖਾ ਜਾਣਗੇ।
ਹਾਂਜੀ। ਜੀ। ਜੀ। ਹੂੰ, ਬਿਲਕੁਲ ਸਹੀ ਜੀ। ਸੋ ਖਹਿੜਾ ਸਾਹਿਬ, ਆਪਾਂ ਉਮੀਦ ਕਰਦੇ ਹਾਂ ਕਿ ਸਾਡਾ ਇਹ ਪ੍ਰੋਗਰਾਮ ਵਿਚਾਰ ਵਟਾਂਦਰਾ ਸਾਡੇ ਦਰਸ਼ਕਾਂ ਨੂੰ ਜ਼ਰੂਰ ਪਸੰਦ ਆਇਆ ਹੋਊਗਾ। ਤੁਸੀਂ ਸਟੂਡੀਓ ਦੇ ਵਿੱਚ ਆਏ, ਗੱਲਬਾਤ ਕੀਤੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਮਿਹਰਬਾਨੀ, ਰਾਜੀ ਰਹੋ।
ਸੋ ਦੋਸਤੋ, ਤੁਹਾਨੂੰ ਸਾਡੇ ਪ੍ਰੋਗਰਾਮ ਕਿਹੋ ਜਿਹੇ ਲੱਗਦੇ ਨੇ, ਸਾਨੂੰ ਸਾਡੇ ਸੋਸ਼ਲ ਮੀਡੀਆ ਹੈਂਡਲ ਤੇ ਜਾ ਕੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਹੁਣ ਆਪਾਂ ਅਗਲੇ ਬੁੱਧਵਾਰ ਨੂੰ ਹੋਰ ਨਵੇਂ ਪੱਖ ਦੇ ਮਸਲਿਆਂ ਤੇ ਵਿਚਾਰ ਚਰਚਾ ਕਰਾਂਗੇ। ਉਦੋਂ ਤੱਕ ਲਈ ਦੇ ਦਿਓ ਇਜਾਜ਼ਤ। ਧੰਨਵਾਦ ਜੀ।